ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਵਾ ਨੌ ਤੇ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਨਹਾ ਧੋ ਕੇ ਰੈਡੀ ਹੋ ਗਈ ਸੀ ਤੇ ਮੈਂ ਲਾ ਕੇ ਹਟੀ ਹਾਂ ਜੋਤ ਤੇ ਦੂਜੇ ਬੱਚਿਆਂ ਨੂੰ ਵੀ ਰੋਟੀ ਪਾਣੀ ਖਵਾਤਾ। ਹੁਣ ਮੈਂ ਲੱਗੀ ਸੀ ਨਾਸ਼ਤਾ ਕਰਨ। ਅੱਜ ਮੈਂ ਵੀ ਬਣਾਈ ਆ ਭਿੰਡੀਆਂ ਦੀ ਸਬਜ਼ੀ, ਜੋ ਵੀ ਸਕੂਲ ਲੈ ਗਿਆ ਭਿੰਡੀਆਂ ਦੀ ਸਬਜ਼ੀ ਤੇ ਨਾਲ ਮੈਂ ਇੱਕ ਰੋਟੀ ਖਾ ਰਹੀ ਹਾਂ ਤੇ ਨਾਲ ਪੀਊਂਗੀ ਚਾਹ। ਨਾਸ਼ਤਾ ਕਰ ਲਈਏ ਫਿਰ ਆਪਣੇ। ਤੁਸੀਂ ਸੈਲਫ ਤੇ ਖਲਾਰਾ ਦੇਖ ਸਕਦੇ ਹੋ, ਠੀਕ ਆ, ਸਾਰੀ ਸੈਲਫ ਭਰੀ ਪਈ ਆ, ਭਾਂਡਿਆਂ ਦਾ ਢੇਰ ਲੱਗਿਆ ਪਿਆ। ਸਾਰਾ ਕੰਮ ਹਜੇ ਕਰਨ ਵਾਲਾ ਕੁਝ ਵੀ ਨਹੀਂ ਕੀਤਾ, ਹਜੇ ਤਾਂ ਬੱਚੇ ਹੀ ਭੇਜੇ ਆ, ਕਿਉਂਕਿ ਜੋ ਸੋਹਮ ਦੀ ਜਿਹੜੀ ਵੈਨ ਆ ਉਹ ਨੌ ਵਜੇ ਆਉਂਦੀ ਆ। ਉਸ ਤੋਂ ਪਹਿਲਾਂ ਮੈਂ ਕੋਈ ਕੰਮ ਨਹੀਂ ਕਰ ਸਕਦੀ, ਸਿਰਫ ਇਕੱਲਾ ਨਹਾ ਕੇ ਜੋਤ ਬੱਤੀ ਲਾ ਸਕਦੀ ਆ। ਤੁਹਾਨੂੰ ਪਤਾ ਕੰਮ ਤਾਂ ਬੱਚਿਆਂ ਦੇ ਜਾਣ ਬਾਅਦ ਹੀ ਹੁੰਦੇ ਨੇ। ਤੇ ਸੋਹਮ ਲੈ ਕੇ ਗਿਆ ਆਲੂ ਤੇ ਜੀਰਾ, ਉਹਨੂੰ ਬਣਾਈ ਸੀ ਸਪੈਸ਼ਲ ਸਵੇਰੇ ਜੀਰਾ ਆਲੂ ਨਾਲ ਪਰੌਂਠੀ। ਜੋ ਵੀ ਲੈ ਕੇ ਗਿਆ ਭਿੰਡੀਆਂ ਦੀ ਸਬਜ਼ੀ ਤੇ ਥੋੜੀ ਜਿਹੀ ਮੈਨੂੰ ਬਚ ਗਈ ਸੀ ਤੇ ਜੋ ਵੀ ਨੇ ਰੋਟੀ ਖਾ ਕੇ ਇੱਕ ਨਾਲ ਦਵਾਈ ਵੀ ਲੈ ਕੇ ਜਾਣੀ ਹੁੰਦੀ ਆ ਨਾ ਸਵੇਰੇ ਮਾਰਨਿੰਗ 'ਚ, ਉਹਦੀ ਸਕਿਨ ਦੀ ਮੈਡੀਸਨ ਚੱਲਦੀ ਆ, ਤਾਂ ਕਰਕੇ ਇੱਕ ਰੋਟੀ ਜੋ ਵੀ ਨੂੰ ਖਵਾ ਕੇ ਭੇਜਤਾ ਸੀ ਭਿੰਡੀਆਂ ਦੀ ਸਬਜ਼ੀ ਨਾਲ ਤੇ ਦੋ ਰੋਟੀਆਂ ਜੋ ਵੀ ਸਕੂਲੇ ਲੈ ਗਿਆ ਸੀ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੇਰਾ ਨਾਸ਼ਤਾ ਦੇਖ ਸਕਦੇ ਹੋ, ਚਾਹ ਦਾ ਕੱਪ, ਭਿੰਡੀਆਂ ਦੀ ਸਬਜ਼ੀ ਤੇ ਨਾਲ ਇੱਕ ਰੋਟੀ। ਲਓ ਜੀ, ਆਪਾਂ ਕੰਮਕਾਰ ਕਰਕੇ ਹੋ ਗਏ ਵਿਹਲੇ ਤੇ ਅੱਜ ਮੈਂ ਪੋਚੇ ਸਕਿੱਪ ਕਰੂੰਗੀ ਕਿਉਂਕਿ ਮੈਨੂੰ ਢੂਹੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਈ ਪਈ ਆ। ਰਾਤ ਨਾ ਮੈਂ ਢੂਹੀ ਤੇ ਦਵਾਈ ਵਗੈਰਾ ਲਾ ਕੇ ਫਿਰ ਪਈ ਸੀ, ਮੇਰੀ ਬੈੱਡ ਨਾਲ ਢੂਹੀ ਨਹੀਂ ਲੱਗਦੀ ਸੀ, ਤਾਂ ਕਰਕੇ ਅੱਜ ਮੈਂ ਪੋਚੇ ਸਕਿੱਪ ਕਰੂੰਗੀ ਕਿਉਂਕਿ ਪੋਚੇ ਤਾਂ ਡੇਲੀ ਲਾਉਣੇ ਆ, ਕੱਲ੍ਹ ਵੀ ਲਾਏ ਸੀ, ਝਾੜੂ ਕੱਲਾ ਆਪਾਂ ਨੇ ਲਾਤਾ। ਤੇ ਹੁਣ ਮੈਂ ਲੱਗੀ ਆ ਮਿਰਚਾਂ ਦੇ ਅਚਾਰ ਦੀ ਤਿਆਰੀ ਕਰਨ। ਜਿਹੜੇ ਮਸਾਲੇ ਨੇ ਉਹ ਆਪਾਂ ਫਰਾਈ ਕਰਕੇ ਉਹਨਾਂ ਨੂੰ ਗ੍ਰਾਈਂਡ ਕਰਦੇ ਆ। ਤੇ ਕੱਲ੍ਹ ਮੈਂ ਆਹ ਵਾਲੀਆਂ ਮਿਰਚਾਂ ਲੈ ਕੇ ਆਈ ਸੀ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਹੋਈ ਆ, ਇਹ ਮੈਂ ਬਣਾਉਂਗੀ ਹੁਣ ਘਰ ਵਾਸਤੇ ਮਿਰਚਾਂ। ਤੇ ਕੱਲ੍ਹ ਮੈਂ ਧੋ ਲਈਆਂ ਸੀ ਤੇ ਹੁਣ ਸੁੱਕ ਵੀ ਗਈਆਂ ਤੇ ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਧੁੱਪੇ ਰੱਖ ਦਿੰਦੇ ਆ। ਤੇ ਬਾਕੀ ਅਚਾਰ ਲੈ ਲਿਆ ਮੈਂ, ਆਹ ਮਸਾਲੇ ਲੈ ਲਿਆ। ਮਸਾਲਿਆਂ ਦੇ ਵਿੱਚ ਮੈਂ ਐਡ ਕਰੂੰਗੀ ਸਰ੍ਹੋਂ ਤੇ ਜਮੈਣ, ਕਲੌਂਜੀ, ਜੀਰਾ, ਮੇਥੀ, ਮੇਥੇ ਨੇ ਇਹ ਮੇਥੇ ਤੇ ਸੌਂਫ ਤੇ ਧਨੀਆ। ਇਹ ਸਾਰਾ ਕੁਛ ਮੈਂ ਇਹ ਮਿਰਚਾਂ ਦੇ ਵਿੱਚ ਪਾਉਂਗੀ। ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਈਏ, ਭੁੰਨ ਲਈਏ, ਭੁੰਨ ਕੇ ਇਹਨਾਂ ਨੂੰ ਠੰਡਾ ਕਰਕੇ ਫਿਰ ਆਪਾਂ ਗ੍ਰਾਈਂਡ ਕਰਾਂਗੇ। ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਹੋਈ ਆ ਤੇ ਤੁਸੀਂ ਵੀ ਇੱਦਾਂ ਮਿਰਚਾਂ ਦਾ ਅਚਾਰ, ਭਰਵੀਂ ਮਿਰਚ ਦਾ ਅਚਾਰ ਬਣਾ ਸਕਦੇ ਹੋ, ਠੀਕ ਹੈ ਜੀ। ਦੁਪਹਿਰ ਦਾ ਇੱਕ ਤੇ ਮੈਂ ਰੈਸਟ ਕੀਤੀ ਹੈ ਥੋੜ੍ਹਾ ਜਿਹਾ ਟਾਈਮ ਕਿਉਂਕਿ ਮੇਰੀ ਢੂਹੀ ਦੀ ਪ੍ਰੋਬਲਮ ਆ ਜਿਹੜੀ ਬਹੁਤ ਜ਼ਿਆਦਾ ਵਧੀ ਪਈ ਆ।
ਤੇ ਰਾਤ ਮੈਂ ਲੈ ਕੇ ਆਈ ਸੀ ਭਿੰਡੀਆਂ। ਭਿੰਡੀਆਂ ਆਪਾਂ ਰਾਤ ਹੀ ਧੋਤੀਆਂ ਸੀ ਤੇ ਸਵੇਰੇ ਸੋਹਮ ਨੂੰ ਸਕੂਲ 'ਚ ਜੋ ਵੀ ਨੂੰ ਬਣਾ ਕੇ ਦੇਤੀ ਸੀ ਸਬਜ਼ੀ ਭਿੰਡੀਆਂ ਦੀ, ਜਿਹੜੀਆਂ ਬਚ ਗਈਆਂ ਸੀਗੀਆਂ। ਮੈਂ ਕਿਹਾ ਚਲੋ ਆਪਾਂ ਕੱਟ ਕੇ ਭਿੰਡੀਆਂ ਨੂੰ ਡੱਬੀ ਦੇ ਵਿੱਚ ਪਾ ਕੇ ਰੱਖ ਦਈਏ, ਦੁਬਾਰੇ ਬਣ ਜਾਣਗੀਆਂ ਨਾ। ਐਵੇਂ ਨਾਲ ਤਾਂ ਪਲੇਟ ਨੇ ਇੰਨੀ ਜਗ੍ਹਾ ਰੋਕੀ ਹੋਈ ਆ ਤੇ ਨਾਲੇ ਇਹਨਾਂ ਦਾ ਪਈਆਂ ਦਾ ਕੋਈ ਫਾਇਦਾ ਨਹੀਂ। ਆਪਾਂ ਕੱਟ ਕੇ ਇਹਨੂੰ ਢੱਕਣ ਲਾ ਕੇ ਫਰਿੱਜ 'ਚ ਰੱਖ ਦਾਂਗੇ, ਬੱਚਿਆਂ ਵਾਸਤੇ ਦੁਬਾਰੇ ਬਣ ਜਾਣਗੀਆਂ। ਤੇ ਨਾਲ ਨਾਲ ਮੈਂ ਪਾਉਂਗੀ ਹਰੀਆਂ ਮਿਰਚਾਂ ਦਾ ਅਚਾਰ, ਮੋਟੀ ਹਰੀ ਮਿਰਚ ਦਾ। ਮਸਾਲਾ ਆਪਣਾ ਠੰਡਾ ਹੋ ਗਿਆ ਸੀ ਕਿਉਂਕਿ ਵਿੱਚ ਦੀ ਗੱਗੀ ਦਾ ਫੋਨ ਆ ਗਿਆ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਈ, ਥੋੜਾ ਟਾਈਮ ਰੈਸਟ ਕਰਨ ਲੱਗ ਗਈ। ਤੇ ਸਿਰ ਦੇਖ ਲਓ, ਮੈਂ ਹੁਣ ਵਾਹ ਕੇ ਆਈ ਆ, ਪੰਜ ਮਿੰਟ ਪਹਿਲਾਂ ਸਿਰ ਵਾਹਿਆ। ਮੈਨੂੰ ਸਿਰ ਵਾਹੁਣ ਦੀ ਘੋਲ ਹੋ ਜਾਂਦੀ ਹੈ ਨਾ। ਮੈਂ ਸਵੇਰੇ ਲੈਂਦੀ ਹਾਂ, ਅੱਠ ਵਜੇ ਤੋਂ ਪਹਿਲਾਂ ਵੀ ਨਹਾ ਲੈਂਦੀ ਹਾਂ, ਕਈ ਵਾਰ ਅੱਠ ਵੀ ਵੱਜ ਜਾਂਦੇ ਨੇ। ਬਸ ਸਿਰ ਵਾਹੁਣ ਦੀ ਮੈਨੂੰ ਸਭ ਤੋਂ ਔਖਾ ਕੰਮ ਲੱਗਦਾ। ਭਿੰਡੀਆਂ ਕੱਟ ਕੇ ਇਹਨਾਂ ਨੂੰ ਆਪਾਂ ਸਾਂਭ ਦਈਏ ਫਰਿੱਜ 'ਚ ਤੇ ਉਸ ਤੋਂ ਬਾਅਦ ਆਪਾਂ ਬਣਾ ਲਈਏ ਅਚਾਰ। ਮਸਾਲਾ ਮੈਂ ਭੁੰਨ ਲਿਆ ਸੀਗਾ ਤੇ ਮਿਰਚਾਂ ਦਾ ਭੁੰਨ ਕੇ ਉਹਨੂੰ ਠੰਡਾ ਕਰ ਲਿਆ। ਹੁਣ ਉਹਨੂੰ ਆਪਾਂ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ ਤੇ ਆਪਾਂ ਉਹਦਾ ਅਚਾਰ ਬਣਾ ਲਾਂਗੇ ਮਿਰਚਾਂ ਦੇ ਵਿੱਚ ਮਸਾਲਾ ਭਰ ਕੇ। ਲਓ ਜੀ, ਬਾਹਰ ਆਪਾਂ ਲਾਈ ਹੋਈ ਆ ਮਸ਼ੀਨ, ਤੁਹਾਨੂੰ ਆਪਾਂ ਦਿਖਾ ਦਈਏ ਆਪਣੀ ਗੈਲਰੀ ਦਾ ਵਿਊ। ਬਹੁਤ ਜ਼ਿਆਦਾ ਗਾਹ ਪਿਆ ਹੋਇਆ ਕਿਉਂਕਿ ਹੋਇਆ ਨਹੀਂ ਸੀ, ਕਾਫੀ ਟਾਈਮ ਦਾ ਕਰਨ ਵਾਲਾ ਪਿਆ ਸੀਗਾ, ਟਾਈਮ ਹੀ ਨਹੀਂ ਮਿਲਦਾ ਹੈਗਾ। ਤੇ ਬਾਕੀ ਕਈ ਜਣਿਆਂ ਦੇ ਮੈਨੂੰ ਕਮੈਂਟ ਵੀ ਆਉਂਦੇ ਹੁੰਦੇ ਸੀ ਹਨਾ ਵੀ ਤੁਹਾਡੇ ਘਰ ਦੀ ਬੈਕ ਸਾਈਡ ਦਿਖਾਓ, ਬੈਕ ਸਾਈਡ ਤੁਹਾਡੀ ਗੈਲਰੀ ਦਿਖਾਓ। ਬਸ ਗੈਲਰੀ ਸਮਝ ਲਓ ਸਾਡੀ ਸਟੋਰ ਰੂਮ ਹੀ ਹੈ ਇੱਕ ਤਰ੍ਹਾਂ ਦਾ। ਗੈਲਰੀ ਘੱਟ ਆ ਤੇ ਸਟੋਰ ਰੂਮ ਵੱਧ ਆ। ਹੁਣ ਮੈਂ ਚੱਕ ਕੇ ਲਿਆਈ ਆ ਝਾੜੂ ਇੱਥੇ ਤੇ ਨਾਲ ਨਾਲ ਡਸਟਰ ਲੈ ਕੇ ਆਈ ਆ। ਆਪਾਂ ਅੱਜ ਇਹਦੀ ਸਫਾਈ ਕਰਾਂਗੇ ਤੇ ਨਾਲੇ ਸੈਟਿੰਗ ਕਰਾਂਗੇ। ਲਓ ਜੀ, ਤੁਹਾਨੂੰ ਮੈਂ ਖਲਾਰਾ ਚੈੱਕ ਕਰਾਂਦਾ ਇੱਕ ਵਾਰੀ। ਇਹ ਸਾਡੀ ਗੈਲਰੀ ਦਾ ਵਿਊ ਤੁਸੀਂ ਦੇਖ ਸਕਦੇ ਹੋ ਤੇ ਬੱਚਿਆਂ ਦੇ ਟੱਬ, ਪੱਖੇ, ਮੰਜੇ, ਭਾਂਡੇ, ਤੁਹਾਨੂੰ ਹਰੇਕ ਚੀਜ਼ ਮਿਲੂਗੀ ਇੱਥੇ ਆਪਣੇ। ਤੇ ਮੈਂ ਮਤਲਬ ਇੱਕ ਸਟੋਰ ਰੂਮ ਹੀ ਆ ਇਹ ਆਪਣਾ। ਆਹ ਦੇਖੋ ਮੇਰਾ ਰੂਹ ਪਿਆ ਗਾ, ਕਿਚਨ ਵਾਲਾ ਚੁੱਲ੍ਹਾ ਪਿਆ ਦੂਸਰਾ, ਟੱਬ, ਟੱਬ ਦੇ ਵਿੱਚ ਬਿਜਲੀ ਦਾ ਸਮਾਨ, ਮੰਜੇ, ਪਿੱਛੇ ਅਸੀਂ ਤਾਰ ਬੰਨੀ ਹੋਈ ਆ। ਬਹੁਤ ਖਲਾਰਾ ਇੱਥੇ। ਅੱਜ ਤਾਂ ਮੈਂ ਇਹਦੀ ਕਰਦਾ ਸਾਫ਼ ਸਫਾਈ ਆ, ਤੁਸੀਂ ਦੇਖ ਸਕਦੇ ਹੋ। ਸਲਾਬ ਨਾਲ ਬੁਰਾ ਹਾਲ ਹੋਇਆ ਪਿਆ ਘਰਾਂ ਦਾ ਤੇ ਧੁੱਪਾਂ ਪੈਣ ਲੱਗੀਆਂ ਨੇ ਹੁਣ, ਮਾੜੇ ਜਿਹੇ ਸੈੱਟ ਹੋ ਰਹੇ ਨੇ। ਸਾਰੀਆਂ ਕੰਧਾਂ ਦਾ ਬੁਰਾ ਹਾਲ ਹੋ ਗਿਆ ਸੀਗਾ, ਦੇਖ ਸਕਦੇ ਹੋ ਤੁਸੀਂ। ਹੁਣ ਮੈਂ ਨਾ ਇੱਥੇ ਝਾੜੂ ਲਾਉਂਗੀ ਤੇ ਇੱਧਰ ਆਪਾਂ ਜੋਤ ਬੱਤੀ ਕਰਦੇ ਹੁੰਦੇ ਆ ਤੇ ਬਾਕੀ ਇਹ ਮੈਂ ਸਾਰਾ ਸੈੱਟ ਕਰਦੀ ਆ ਤੇ ਫਿਰ ਤੁਸੀਂ ਦੇਖਿਓ, ਐਦਾਂ ਵੀ ਦੇਖੋ ਤੇ ਸੈੱਟ ਕਰਿਆ ਹੋਇਆ ਵੀ ਤੁਹਾਨੂੰ ਮੈਂ ਦਿਖਾਉਂਗੀ, ਠੀਕ ਆ।
ਲਓ ਜੀ, ਆਪਾਂ ਨੇ ਸਾਰੀ ਆਪਣੀ ਗੈਲਰੀ ਹੈ ਜਿਹੜੀ ਉਹ ਨੀਟ ਐਂਡ ਕਲੀਨ ਕਰਤੀ। ਬਹੁਤ ਜ਼ਿਆਦਾ ਇਹਦੇ ਵਿੱਚ ਖਲਾਰਾ ਸੀਗਾ ਤੇ ਹੁਣ ਮੈਨੂੰ ਵਧੀਆ ਲੱਗ ਰਿਹਾ, ਖੁੱਲ੍ਹਾ ਖੁੱਲ੍ਹਾ ਜਿਹਾ ਲੱਗ ਰਿਹਾ। ਸਾਰਾ ਸਮਾਨ ਨਾ ਸਾਰਾ ਖਲਾਰਿਆ ਪਿਆ ਸੀਗਾ, ਉਹਦੇ ਕਰਕੇ ਨਾ ਸਾਰਾ ਬੇਕਾਰ ਲੱਗ ਰਿਹਾ ਸੀ। ਮੈਂ ਸਾਰਾ ਸਮਾਨ ਸੈੱਟ ਕਰਕੇ ਲਾਤਾ ਤੇ ਇੱਥੇ ਚੰਗੀ ਤਰ੍ਹਾਂ ਝਾੜੂ ਲਾਤਾ ਤੇ ਕੂੜਾ ਆਪਾਂ ਡਸਟਰ 'ਚ ਪਾ ਕੇ ਲੈ ਗਏ ਸੀਗੇ ਬਾਹਰ। ਇਹ ਆਪਣੀ ਗੈਲਰੀ ਦਾ ਟੂਰ ਸੀ। ਲਓ ਜੀ, ਤੁਸੀਂ ਆਪਣਾ ਸਮਾਨ ਦੇਖ ਲਓ, ਹੁਣ ਮੈਂ ਇੱਕ ਜਗ੍ਹਾ ਤੇ ਸੈੱਟ ਕਰਤਾ। ਇਹ ਨਾ ਆਪਣੀ ਵੈਸੇ ਤਾਂ ਗੈਲਰੀ ਹੁੰਦੀ ਸੀ ਪਹਿਲਾਂ, ਮੈਂ ਨਾ ਇਕੱਲੀ ਰਹਿਣ ਕਰਕੇ, ਬੱਚੇ ਛੋਟੇ ਸੀਗੇ ਦੋਨੋਂ ਤੇ ਸੋਹਮ ਤਾਂ ਹੈਗਾ ਸੀ ਅੱਠ ਨੌ ਮਹੀਨਿਆਂ ਦਾ ਤੇ ਜੋ ਵੀ ਵੀ ਛੋਟਾ ਹੀ ਸੀ। ਜੋ ਵੀ ਨੂੰ ਹੁਣ ਪੰਦਰਵਾਂ ਸਾਲ ਲੱਗਿਆ ਹੋਇਆ ਤੇ ਜੋ ਵੀ ਹੈਗਾ ਸੀ ਦਸ ਕੁ ਸਾਲ ਦਾ ਜਦੋਂ ਅਸੀਂ ਇਹ ਮਕਾਨ ਲਿਆ ਸੀ ਬਣਿਆ ਬਣਾਇਆ। ਆਹ ਦੇਖੋ, ਇਹਦੀ ਜਿਹੜੀ ਕੰਧ ਹੈਗੀ ਇਹ ਇੰਨੀ ਕੁ ਹੁੰਦੀ ਸੀ, ਜਾਣੀ ਪੰਜ ਸੱਤ ਕੇ ਫੁੱਟ ਉੱਚੀ ਸੀਗੀ, ਬਾਕੀ ਇਹ ਸਾਰੀ ਓਪਨ ਸੀਗੀ ਗੈਲਰੀ। ਫਿਰ ਮੈਂ ਨਾ ਬੱਚੇ ਛੋਟੇ ਕਰਕੇ ਪਿੱਛੇ ਹਜੇ ਕੋਈ ਘਰ ਨਹੀਂ ਸੀ ਬਣੇ ਹਨਾ, ਪਲਾਟ ਤਾਂ ਵੈਸੇ ਕੱਟੇ ਹੋਏ ਸੀਗੇ, ਘਰ ਨਹੀਂ ਸੀ ਬਣੇ, ਤਾਂ ਮੈਂ ਤਾਂ ਕਰਕੇ ਸਾਰਾ ਲੈਂਟਰ ਪਵਾ ਕੇ ਮੈਂ ਇਹ ਬੰਦ ਕਰਾਤਾ ਸੀਗਾ। ਤੇ ਉਹਦੇ ਕਰਕੇ ਆਹ ਦੇਖੋ, ਇੱਧਰ ਗੇਟ ਵੀ ਹੁੰਦਾ ਸੀ ਇੱਥੇ ਬੈਕ ਸਾਈਡ ਗੇਟ ਕੱਢਣ ਵਾਸਤੇ, ਫਿਰ ਇੱਥੇ ਪਲਾਟ ਕੱਟੇ ਗਏ ਤੇ ਗੇਟ ਵੀ ਅਸੀਂ ਬੰਦ ਕਰਤਾ ਸੀ, ਕਢਾਤਾ ਸੀਗਾ ਤੇ ਸਾਰਾ ਉੱਪਰ ਮੈਂ ਲੈਂਟਰ ਪਵਾਤਾ ਸੀ। ਹੁਣ ਆਪਾਂ ਸੋਚਦੇ ਆਂਗੇ ਹਨਾ, ਜਦੋਂ ਪਰਮਾਤਮਾ ਨੇ ਵਾਹਿਗੁਰੂ ਨੇ ਆਪਣੀ ਸੁਣ ਲਈ, ਚਾਰ ਪੈਸੇ ਆਪਣੇ ਕੋਲੇ ਹੋਏ ਹਨਾ, ਆਪਾਂ ਨਾਲੇ ਤਾਂ ਇਹਦੇ ਵਿੱਚ ਉੱਪਰ ਜਾਲ ਕਢਾ ਦਾਂਗੇ ਤੇ ਜਾਲ ਕਢਾ ਦਾਂਗੇ ਤੇ ਨਾਲੇ ਇਹਨੂੰ ਆਪਾਂ ਸਾਰੀ ਨੂੰ ਤਿਆਰ ਕਰਵਾਵਾਂਗੇ, ਇਹਦੇ ਤੇ ਰੰਗ ਰੋਗਣ ਵਗੈਰਾ ਕਰਵਾ ਕੇ ਇਹਨੂੰ ਸਾਰੀ ਨੂੰ ਆਪਾਂ ਤਿਆਰ ਕਰਾ ਦਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਖਲਾਰਾ ਸੀਗਾ। ਜਗ੍ਹਾ ਸਾਡੀ ਇਹ ਬਹੁਤ ਆ ਤੇ ਮੈਂ ਹੁਣ ਇਹ ਤੋਂ ਸਟੋਰ ਦਾ ਕੰਮ ਲੈ ਰਹੀ ਹਾਂ। ਸਾਰਿਆਂ ਨੂੰ ਇੰਨੀ ਜ਼ਿਆਦਾ ਪਸੰਦ ਆਈ ਸਾਡੀ ਇਹ ਬੈਕ ਸਾਈਡ ਵਾਲੀ ਜਗ੍ਹਾ ਤੇ ਕਹਿੰਦੇ ਵੀ ਤੁਹਾਡਾ ਤਾਂ ਇੱਕ ਤਰ੍ਹਾਂ ਦਾ ਵਧੀਆ ਸਟੋਰ ਰੂਮ ਬਣਿਆ ਹੋਇਆ ਇਹ। ਤੇ ਬਾਕੀ ਸਮਾਨ ਮੈਂ ਇੱਕ ਜਗ੍ਹਾ ਤੇ ਸੈੱਟ ਕਰਤਾ। ਇਹ ਆਪਣਾ ਇੱਥੇ ਗੀਜ਼ਰ ਲੱਗਿਆ ਹੋਇਆ ਤੇ ਆਪਣੇ ਏਸੀ ਵਾਲੇ ਪੈਪ ਇੱਕ ਉਹ ਨਿਕਲਦਾ, ਇੱਕ ਆਹ ਨਿਕਲਦਾ ਇੱਥੋਂ ਦੀ। ਤੇ ਇਹ ਆਪਣਾ ਹੈਗਾ ਜੀ ਬੈਕ ਸਾਈਡ ਗੈਲਰੀ ਦਾ ਤੁਹਾਨੂੰ ਛੋਟਾ ਜਿਹਾ ਟੂਰ ਦੇਤਾ। ਬਾਕੀ ਤੁਹਾਨੂੰ ਕਿਚਨ ਦੇ ਭਾਂਡਿਆਂ ਦਾ ਹਨਾ ਪਤਾ ਹੀ ਹੁੰਦਾ ਵੀ ਹਨਾ ਘਰਾਂ ਦੇ ਵਿੱਚ ਭਾਂਡੇ ਆਪਣੇ ਕੋਲੇ ਐਕਸਟਰਾ ਹੁੰਦੇ ਹੀ ਆ ਹਨਾ। ਹੁਣ ਇਹਨੂੰ ਰੱਖਣ ਨੂੰ ਇਹਨਾਂ ਨੂੰ ਐ ਤਾਂ ਮੇਰੇ ਕੋਲ ਉੱਪਰ ਰੂਮ ਹੈਗਾ ਗਾ, ਫਿਰ ਮੈਨੂੰ ਚੱਕ ਕੇ ਲਿਆਉਣੇ ਕਰਨੇ ਔਖੇ ਹੋ ਜਾਂਦੇ। ਇੱਥੋਂ ਮੈਨੂੰ ਜਿਹੜੀ ਚੀਜ਼ ਦੀ ਲੋੜ ਆ ਮੈਂ ਉਨੇ ਕੁ ਕੱਢ ਕੇ ਵਰਤ ਲੈਂਦੀ ਆ, ਤਾਂ ਕਰਕੇ ਫਿਰ ਇਹ ਇੱਥੇ ਰੱਖ ਤੇ ਪਿੱਛੇ ਰੱਖੇ ਹੋਏ ਆ, ਨਹੀਂ ਤਾਂ ਉੱਪਰ ਮੇਰੇ ਕੋਲੇ ਰੂਮ ਖਾਲੀ ਆ ਤੇ ਉੱਥੇ ਇਕੱਲਾ ਦੀਵਾਨ ਬੈੱਡ ਹੀ ਲੱਗਿਆ ਹੋਇਆ ਗਾ, ਨਹੀਂ ਤਾਂ ਫਿਰ ਉੱਥੇ ਰੱਖ ਦਿੰਦੀ ਮੈਂ। ਤੁਹਾਨੂੰ ਪਤਾ ਜਾਣਾ ਆਉਣਾ ਕੋਈ ਆ ਜਾਵੇ ਹਨਾ, ਚੱਕ ਕੇ ਫਟਾਫਟ ਆਪਾਂ ਇੱਥੋਂ ਕੱਢ ਕੇ ਵਰਤ ਲੈਂਦੇ ਹਾਂ।
ਲੋ ਜੀ, ਟਾਈਮ ਵੱਜ ਗਏ ਨੇ ਛੇ ਵੱਜ ਕੇ ਚਾਲੀ ਮਿੰਟ। ਬੱਚੇ ਆ ਗਏ ਸੀ ਟਿਊਸ਼ਨ ਤੋਂ, ਬੱਚਿਆਂ ਨੂੰ ਆਉਣ ਸਾਰ ਲੱਗੀ ਹੋਈ ਸੀ ਭੁੱਖ ਤੇ ਮੈਂ ਰੋਟੀ ਬਣਾਈ ਆ। ਗੈਲਰੀ ਸਾਫ਼ ਕਰਨ ਤੋਂ ਬਾਅਦ ਮਸ਼ੀਨ ਲਾਈ ਹੋਈ ਸੀ, ਕੱਪੜੇ ਸਾਰੇ ਸੁੱਕਣੇ ਪਾਏ ਆ। ਹਜੇ ਮੇਰੇ ਕੁਝ ਕੱਪੜੇ ਮਸ਼ੀਨ 'ਚ ਪਏ ਆ। ਮੈਂ ਕੱਲ੍ਹ ਵਾਲੀ ਦਾਲ ਨੂੰ ਦੁਬਾਰੇ ਤੜਕਾ ਲਾ ਲਿਆ ਸੀਗਾ ਤੇ ਨਾਲ ਖੀਰਾ ਕੱਟ ਲਿਆ ਸੀ। ਬੱਚਿਆਂ ਨੇ ਦੋਨਾਂ ਨੇ ਰੋਟੀ ਖਾ ਲਈ ਆ। ਦੇਖੋ, ਬੱਚਿਆਂ ਦੀ ਪਲੇਟ ਪਈ ਆ ਤੇ ਇਹਨਾਂ ਨੇ ਰੋਟੀ ਖਾ ਲਈ। ਮੈਂ ਜੋਤ ਬੱਤੀ ਲਾਤੀ ਤੇ ਮੈਂ ਹੁਣ ਚੱਲੀ ਆ ਡਾਕਟਰ ਕੋਲ। ਮੈਂ ਨਾ ਢੂਹੀ ਦਿਖਾ ਕੇ ਆਉਣੀ ਆ, ਦੇਖਦੇ ਆ ਜੇ ਡਾਕਟਰ ਮਿਲ ਗਿਆ। ਹੁਣ ਤਾਂ ਭੈਣ ਕਹਿੰਦੀ ਸੀ, ਕਹਿੰਦੀ ਸ਼ਾਮ ਨੂੰ ਵੀ ਰਸ਼ ਘੱਟ ਹੁੰਦਾ ਉਹਦੇ ਕੋਲੇ, ਵੀ ਦਿਖਾਇਆ। ਬਾਕੀ ਮੈਂ ਦੇਖਦੀ ਆ ਜਾ ਕੇ, ਜੇ ਮਿਲ ਗਿਆ ਤਾਂ ਸਭ ਤੋਂ ਬੈਸਟ ਆ, ਕਿਉਂਕਿ ਰਾਤ ਨੂੰ ਮੈਨੂੰ ਰੈਸਟ ਮਿਲ ਜੂ ਪੈ ਕੇ ਤੇ ਸਵੇਰ ਤੱਕ ਦੇਖੋ ਠੀਕ ਹੋ ਜਾ ਜੇ ਡਾਕਟਰ ਮਿਲ ਜੇ। ਬਾਕੀ ਜੇ ਨਾ ਮਿਲਿਆ ਤਾਂ ਫਿਰ ਕੱਲ ਤੇ ਗਈ ਗੱਲ। ਬਾਕੀ ਦੇਖਦੇ ਆ ਜਾ ਕੇ, ਜੇ ਮਿਲ ਗਿਆ ਤਾਂ ਤੁਹਾਨੂੰ ਦੱਸਾਂਗੇ ਜ਼ਰੂਰ, ਠੀਕ ਆ। ਮੈਂ ਨਾ ਢੂਹੀ ਦਿਖਾਇਆ ਵਾ, ਮੇਰੀ ਢੂਹੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਆ। ਗੱਗੀ ਵੀ ਬੋਲ ਰਹੀ ਸੀ, ਕਹਿੰਦਾ ਪਹਿਲਾਂ ਢੂਹੀ ਦਿਖਾਇਆ, ਬਾਕੀ ਕੰਮ ਬਾਅਦ ਚ ਕਰੀ। ਕੰਮ ਹੁੰਦੇ ਹੀ ਨਹੀਂ, ਢੂਹੀ ਨੇ ਤਾਂ ਚੀਕਾਂ ਕਢਾਈਆਂ ਪਈਆਂ ਨੇ, ਕੋਈ ਕੰਮ ਨਹੀਂ ਹੋ ਰਿਹਾ। ਮੈਂ ਪੈਸੇ ਦੇਖ ਲਾਂ ਮੇਰੇ ਪਰਸ 'ਚ ਹੈਗੇ ਨੇ ਕਿ ਨਾ। ਗਾਇਜ਼, ਆ ਮੇਰੇ ਗੁੱਚੀ ਦਾ ਪਰਸ ਆ, ਮੈਂ ਇਹ 'ਚ ਪੈਸੇ ਦੇਖ ਲਾਂ ਕਿ ਹੈਗੇ ਨੇ ਕਿ ਨਾ। ਸੋ ਹੈਗਾ ਦੋ ਤਿੰਨ ਸੌ ਰੁਪਈਆ। ਚੱਲਦੇ ਆ, ਬਾਕੀ ਦੇਖਦੇ ਆ ਕੀ ਕਹਿੰਦਾ ਡਾਕਟਰ ਤੇ ਫਿਰ ਤੁਹਾਨੂੰ ਦਿੰਨੇ ਆ ਅਪਡੇਟ ਆ ਕੇ, ਠੀਕ ਹੈ ਜੀ।
ਤੁਸੀਂ ਸਾਢੇ ਕੁ ਛੇ ਵਗ ਗਏ ਸੀ, ਸਾਢੇ ਛੇ ਪਤਾ ਨਹੀਂ ਪੌਣੇ ਸੱਤ।
ਸਾਢੇ ਛੇ ਪੌਣੇ ਸੱਤ ਹੋ ਗਏ। ਹੂੰ ਲਓ ਜੀ, ਸਾਢੇ ਸੱਤ ਹੋ ਗਏ। ਮੈਂ ਅੱਜ ਆਇਆ ਡਾਕਟਰ ਕੋਲ, ਢੂਹੀ ਆਪਾਂ ਦਿਖਾਤੀ ਤੇ ਇੱਕ ਤਾਂ ਮੈਨੂੰ ਟੈਸਟ ਲਿਖੇ ਨੇ ਵਿਟਾਮਿਨ ਡੀ ਦਾ, ਬੀ ਟਵੈਲਵ ਦਾ, ਕੈਲਸ਼ੀਅਮ ਦਾ, ਇਹ ਟੈਸਟ ਕਰਾਉਣੇ ਆ ਮੈਂ। ਤੇ ਢੂਹੀ ਤੇ ਬਈ ਮੇਰੀ ਤੇ ਪ੍ਰੋਬਲਮ ਬਹੁਤ ਹੋਈ ਪਈ ਸੀ। ਇੱਕ ਤਾਂ ਮੇਰਾ ਝੁਕਣਾ ਬੰਦ ਕੀਤਾ, ਨੀਚੇ ਝੁੱਕ ਕੇ ਕੋਈ ਚੀਜ਼ ਨਹੀਂ ਚੱਕਣੀ, ਇੱਕ ਚੌਂਕੜੀ ਮਾਰ ਕੇ ਨਹੀਂ ਬੈਠਣਾ। ਜਦੋਂ ਆਪਾਂ ਰੋਟੀ ਖਾਂਦੇ ਹਾਂ, ਆਪਾਂ ਚੌਂਕੜੀ ਮਾਰ ਕੇ ਬਹਿੰਦੇ ਹਾਂ ਨਾ, ਉੱਦਾਂ ਨਹੀਂ ਬੈਠਣਾ। ਮੇਰੇ ਨਾ ਪੱਟੇ ਲਾਇਆ ਢੂਹੀ ਤੇ, ਆ ਮੈਂ ਤੁਹਾਨੂੰ ਦਿਖਾਉਣੀ ਆ।
ਹੋ
ਤੇ ਦੇਖਦੇ ਹੋ ਪੱਟੇ ਦਿਖਦੇ ਆ?
ਹੋਰ ਕਿਵੇਂ ਖਾਉਂਗੇ ਫਿਰ ਰੋਟੀ? ਹਾਂ ਸੀ ਹਾਂ।
ਆ ਵੇਖੋ ਇਦਾਂ ਆ ਸਾਰੇ ਥੱਲੇ ਤੱਕ ਲਾਇਆ, ਇੱਥੇ ਤੱਕ ਪੱਟੇ ਲਾਇਆ ਢੂਹੀ ਦੇ ਵਿੱਚ। ਤੇ ਰੋਟੀ ਆਲੇ ਉਰੇ ਕੁਰਸੀ ਤੇ ਬਹਿ ਕੇ ਖਾਊਂਗੀ ਬਸ। ਬਹੁਤ ਜ਼ਿਆਦਾ ਬੁਰਾ ਹਾਲ ਆ। ਦਵਾਈ ਦਿੱਤੀ ਆ ਤੇ ਬਾਕੀ ਟੈਸਟ ਲਿਖੇ ਨੇ, ਦਵਾਈ ਖਾ ਕੇ ਟੈਸਟ ਕਰਵਾ ਕੇ ਫੇਰ ਆਪਾਂ ਜਾਣਾ ਡਾਕਟਰ ਕੋਲੇ ਦੁਬਾਰੇ ਫੇਰ, ਕਿਉਂਕਿ ਉਹ ਕਹਿੰਦੇ ਵੀ ਤੁਹਾਡੀ ਢੂਹੀ ਦੇ ਜਿਹੜੇ ਮਸਲ ਨੇ ਇੱਥੇ ਜਿਹੜੇ ਨੀਚੇ ਵਾਲੇ ਹੁੰਦੇ ਨੇ ਲਾਸਟ ਤੇ, ਉਹ ਹਿੱਲੇ ਹੋਏ ਸੀਗੇ, ਤਾਂ ਕਰਕੇ ਉਹਨਾਂ ਨੇ ਪੱਟੇ ਲਾਏ ਆ ਵੀ ਇੰਨੇ ਤੁਸੀਂ ਉਹ ਕਰ ਲਓ, ਫਿਰ ਟੈਸਟ ਕਰਵਾ ਕੇ ਫਿਰ ਤੁਸੀਂ ਆਇਓ ਦੁਬਾਰੇ। ਫਿਰ ਦੇਖਦੇ ਆ ਟੈਸਟਾਂ ਦੇ ਵਿੱਚ, ਕਈ ਵਾਰ ਟੈਸਟਾਂ ਦੇ ਵਿੱਚ ਵਿਟਾਮਿਨ ਡੀ ਨਾ ਘੱਟ ਹੋਵੇ ਜਾਂ ਕੈਲਸ਼ੀਅਮ ਨਾ ਘੱਟ ਹੋਵੇ ਜਾਂ ਬੀ ਟਵੈਲਵ ਨਾ ਘੱਟ ਹੋਵੇ, ਹਨਾ, ਜੋ ਵੀ ਹੱਡੀਆਂ ਦੇ ਟੈਸਟ ਹੁੰਦੇ ਨੇ ਉਹ ਆਪਾਂ ਨੂੰ ਲਿਖਿਆ ਉਹਨਾਂ ਨੇ।
ਤੇ ਕਰਵਾ ਕੇ ਇੱਕ ਅੱਧੇ ਦਿਨ 'ਚ ਫਿਰ ਆਪਾਂ ਇੱਕ ਦੋ ਦਿਨਾਂ ਤੱਕ ਜਾਵਾਂਗੇ ਡਾਕਟਰ ਕੋਲ। ਬਹੁਤ ਮੰਦਾ ਹਾਲ ਸੀ ਬਈ, ਮੈਂ ਚੀਕਾਂ ਮਾਰਦੀ ਸੀ। ਮੈਂ ਕਦੇ ਰੋ ਕੇ ਨਹੀਂ ਦੱਸਿਆ ਕੁਝ ਵੀ, ਨਾ ਬੱਚਿਆਂ ਮੂਹਰੇ ਕਦੇ ਸ਼ੋਅ ਕੀਤਾ ਵੀ ਮੈਂ ਇੰਨੀ ਜ਼ਿਆਦਾ ਔਖੀ ਆ। ਇੰਨੀ ਔਖੀ ਹੋਣ ਦੇ ਬਾਵਜੂਦ ਮੈਂ ਸਾਰੀ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਹਾਂ, ਬੱਚਿਆਂ ਨੂੰ ਵੀ ਦੇਖ ਰਹੀ ਹਾਂ, ਘਰ ਦਾ ਵੀ ਕਰ ਰਹੀ ਹਾਂ, ਸੋਸ਼ਲ ਮੀਡੀਆ ਦਾ ਵੀ ਕਰ ਰਹੀ ਹਾਂ, ਦੋ ਡੌਗੀ ਨੇ ਉਹਨਾਂ ਨੂੰ ਵੀ ਦੇਖ ਰਹੀ ਹਾਂ। ਪਰ ਮੈਂ ਫਿਰ ਵੀ ਨਹੀਂ, ਮੈਂ ਕਹਿੰਦੀ ਛੱਡ, ਆਪੇ ਠੀਕ ਹੋ ਜੂ, ਆਪੇ ਠੀਕ ਹੋ ਜੂ। ਅੱਜ ਵੀ ਮੈਨੂੰ ਗੱਗੀ ਬੋਲਣ ਲੱਗ ਗਏ, ਤਾਂ ਹੁਣ ਮੈਂ ਡਾਕਟਰ ਦੇ ਗਈ ਆ ਵੀ ਮੈਨੂੰ ਭੈਣ ਨੇ ਦੱਸਤਾ ਵੀ ਡਾਕਟਰ ਹੈਗਾ ਇੱਥੇ, ਨਹੀਂ ਮੈਂ ਕੱਲ੍ਹ ਨੂੰ ਮਲੇਰਕੋਟਲੇ ਜਾਣਾ ਸੀਗਾ। ਮੇਰੀ ਅੱਜ ਗੱਲ ਹੋ ਗਈ ਸੀ ਫੋਨ ਤੇ, ਕੱਲ੍ਹ ਨੂੰ ਮੈਂ ਜਾਣਾ ਸੀ ਮਲੇਰਕੋਟਲੇ, ਤੇ ਸ਼ੁਕਰ ਆ ਡਾਕਟਰ ਆਪਣੇ ਨੇੜੇ ਹੀ ਮਿਲ ਗਿਆ। ਨੇੜੇ ਹੀ ਸੀਗਾ ਡਾਕਟਰ, ਕੋਈ ਜ਼ਿਆਦਾ ਦੂਰ ਨਹੀਂ, ਲੋਕਲ ਹੀ ਸੀ ਧੂਰੀ 'ਚ ਹੀ। ਤੇ ਮੈਂ ਦਵਾਈ ਵੀ ਲੈ ਆਈ, ਦਿਖਾ ਵੀ ਆਈ ਪ੍ਰੋਬਲਮ, ਤੇ ਬਾਕੀ ਦੇਖਦੇ ਆ, ਛੇਤੀ ਠੀਕ ਹੋ ਜਾ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਵਧੀ ਪਈ ਆ ਢੂਹੀ ਦੀ। ਰਾਤ ਮੇਰੇ ਤੋਂ ਪਿਆ ਵੀ ਨਹੀਂ ਸੀ ਜਾਂਦਾ। ਜੋਬਨ ਤੋਂ ਨਾ ਮੈਂ ਹੱਡੀਆਂ ਵਾਲੀ ਜਿਹੜੀ ਟਿਊਬ ਹੁੰਦੀ ਆ, ਆਪਾਂ ਨੂੰ ਦਿੱਤੀ ਹੁੰਦੀ ਆ ਡਾਕਟਰ ਦੀ, ਉਹ ਮਲਾਈ ਸੀ ਵਿਚਾਰੇ ਤੋਂ, ਜੋਬਨ ਤੋਂ। ਫੇਰ ਮੈਨੂੰ ਜਾ ਕੇ ਕਿਤੇ ਮਾੜੀ ਜਿਹੀ ਚੈਨ ਆਈ ਆ। ਸਵੇਰੇ ਮੇਰੇ ਤੋਂ ਜੋਬਨ ਉੱਠਿਆ ਨਹੀਂ ਗਿਆ। ਅਲਾਰਮ ਦੋਨੇ ਵੱਜ ਕੇ ਹਟ ਗਏ, ਸਾਢੇ ਪੰਜ ਵਜੇ ਵਾਲਾ ਵੀ ਵੱਜ ਕੇ ਹਟ ਗਿਆ, ਪੰਜ ਚਾਲੀ ਵਾਲਾ ਵੀ ਵੱਜ ਕੇ ਹਟ ਗਿਆ। ਮੈਂ ਬੰਦ ਕਰਤੇ। ਮੈਂ ਤਾਂ ਛੇ ਵਜੇ ਉੱਠੀ ਆ। ਜਦੋਂ ਟਾਈਮ ਦੇਖਿਆ ਮੈਂ ਤਾਂ ਛਾਲ ਮਾਰ ਕੇ ਛਾਲ, ਛੇ ਵਜੇ ਮੈਨੂੰ ਤਾਂ ਭੱਜਣ ਦੇ। ਹੋਰ ਇਹੋ ਜਿਹੀ ਤਾਂ ਮੇਰੇ ਨਾਲ ਹੋਈ ਆ ਰਾਤ। ਇੱਕ ਤਾਂ ਗੋਲੀਆਂ ਦੇ ਨਸ਼ੇ ਚੜ ਜਾਂਦੇ ਨੇ, ਜਦੋਂ ਦਰਦ ਹੁੰਦਾ ਚੱਕ ਕੇ ਗੋਲੀ ਲੈ ਲੈਂਦੇ ਆ, ਕਿਹੜਾ ਪਤਾ ਗਾ ਥੋੜਾ ਜਿਹਾ ਟਾਈਮ ਠਿੱਕ ਜਾਂਦਾ, ਫੇਰ ਹੋਣ ਲੱਗ ਜਾਂਦਾ। ਤੇ ਬਾਕੀ ਚਲੋ ਠੀਕ ਹੈ ਜੀ, ਹੁਣ ਮੈਂ ਰੋਟੀ ਖਾ ਲਾਂ। ਬੱਚਿਆਂ ਨੂੰ ਖਵਾ ਕੇ ਗਈ ਸੀ। ਮਾਂ ਦਾ ਫਰਜ਼ ਹੁੰਦਾ ਬੱਚਿਆਂ ਦੀ ਪੇਟ ਪੂਜਾ ਕਰਾਉਣੀ, ਆਪ ਤਾਂ ਆਪਾਂ ਬਾਅਦ ਚ ਹੀ ਖਾਂਦੇ ਹੁੰਦੇ ਆ। ਮੈਨੂੰ ਪਹਿਲਾਂ ਜਿਹੜੀ ਪ੍ਰੋਬਲਮ ਸੀ ਉਹ ਮੈਂ ਦਿਖਾ ਕੇ ਆਈ ਹਾਂ। ਹੁਣ ਮੈਂ ਕੁਰਸੀ ਤੇ ਬਹਿ ਕੇ ਖਾਊਂਗੀ। ਤੇ ਬੱਚਿਆਂ ਨੂੰ ਖਵਾ ਕੇ ਗਈ ਸੀ, ਬੱਚਿਆਂ ਨੂੰ ਮੈਂ ਘਰੇ ਛੱਡ ਗਈ ਸੀ, ਦੋਨਾਂ ਨੂੰ ਮੈਂ ਇਕੱਲੀ ਹੀ ਗਈ ਸੀ। ਹਾਏ, ਖਿੱਚ ਪੈਂਦੀ ਆ ਪੱਟਾ ਲਾ ਕੇ। ਅੱਧਾ ਕੁ ਘੰਟਾ ਹੀ ਲੱਗਿਆ ਮੈਨੂੰ, ਅੱਧਾ ਪੌਣਾ ਘੰਟਾ। ਪੌਣੇ ਕੁ ਸੱਤ ਗਈ ਸੀ ਮੈਂ, ਸਾਢੇ ਸੱਤ ਵਾਪਸ ਆ ਗਈ ਘਰੇ। ਕੋਈ ਜ਼ਿਆਦਾ ਉਹ ਨਹੀਂ ਲੱਗਿਆ ਟਾਈਮ। ਰਸ਼ ਸੀਗਾ ਕਾਫੀ, ਕਾਫੀ ਜਾਣੇ ਆਏ ਹੋਏ ਸੀਗੇ। ਤੇ ਬਾਕੀ ਚਲੋ ਠੀਕ ਹੈ ਜੀ, ਰੋਟੀ ਖਾ ਲਈਏ, ਤੁਸੀਂ ਵੀ ਖਾ ਲਓ, ਆਜੋ।